Haryana ਦੇ Sahajdhari ਸਿੱਖਾਂ ਨੂੰ ਵੋਟ ਪਾਉਣ ਦਾ ਹੱਕ ਨਹੀਂ ਮਿਲੇਗਾ। Haryana ਦੇ ਗੁਰਦੁਆਰਾ ਚੋਣ ਕਮਿਸ਼ਨਰ ਰਿਟਾਇਰਡ ਜਸਟਿਸ ਇਕਬਾਲ ਸਿੰਘ ਨੇ ABP ਸਾਂਝਾ ਨਾਲ ਗੱਲਬਾਤ ਵਿੱਚ ਇਹ ਖੁਲਾਸਾ ਕੀਤਾ। ਇਸ ਤੋਂ ਪਹਿਲਾਂ ਐਸਜੀਪੀਸੀ ਵਿੱਚ ਵੀ Sahajdhari ਸਿੱਖਾਂ ਨੂੰ ਵੋਟ ਪਾਉਣ ਦਾ ਹੱਕ ਨਹੀਂ ਹੈ।
ਸਰ, ਇੱਕ ਮਸਲਾ ਬੜਾ ਇੰਪੋਰਟੈਂਟ ਪੰਜਾਬ ਦੇ ਅੰਦਰ ਵੀ ਚੱਲਦਾ ਰਿਹਾ ਕਿ ਜਿਹੜੇ Sahajdhari Sikh ਨੇ, ਉਹਨਾਂ ਨੂੰ ਵੋਟ ਦਾ ਰਾਈਟ ਹੋਵੇ ਜਾਂ ਨਾ ਹੋਵੇ, ਹਰਿਆਣੇ ਦੇ ਅੰਦਰ ਹੋਊਗਾ ਜਾਂ ਨਹੀਂ ਹੋਊਗਾ?
As per Act we will proceed. There is provision in the Act for that matter.
Act ਕੀ ਕਹਿ ਰਿਹਾ ਹੈਗਾ ਇਸ ਬਾਰੇ?
Act ਕਿ Sahajdhari ਨਹੀਂ ਹੈਗੇ। They are not.
Sahajdhari ਨੂੰ ਵੋਟ ਪਾਉਣ ਦਾ ਰਾਈਟ ਨਹੀਂ ਹੋਊਗਾ?
ਨਹੀਂ ਹੈ।
Sahajdhari Sikh ਫੈਡਰੇਸ਼ਨ ਦੇ ਪ੍ਰਧਾਨ ਪਰਮਜੀਤ ਸਿੰਘ ਰਾਣੂ ਨੇ ਕਮਿਸ਼ਨਰ ਇਕਬਾਲ ਸਿੰਘ ਦੇ ਫੈਸਲੇ ਨੂੰ ਸਹੀ ਕਰਾਰ ਦਿੰਦਿਆਂ ਕਿਹਾ ਕਿ ਇਹ ਮਾਮਲਾ ਸੁਪਰੀਮ ਕੋਰਟ ਵਿੱਚ ਹੈ ਤੇ ਅਦਾਲਤ ਦੇ ਫੈਸਲੇ ਤੋਂ ਬਾਅਦ ਹੀ ਸਥਿਤੀ ਸਪਸ਼ਟ ਹੋਵੇਗੀ।
ਦੇਖੋ, ਜਸਟਿਸ ਇਕਬਾਲ ਜੀ ਨੇ ਬਿਲਕੁਲ ਸਹੀ ਕਿਹਾ ਹੈਗਾ ਕਿ ਹਰਿਆਣੇ ਦੇ ਵਿੱਚ Sahajdhari ਸਿੱਖਾਂ ਨੂੰ VOTING right ਨਹੀਂ ਹੈ, because ਜਿਹੜਾ ਐਕਟ ਬਣਿਆ ਹੈਗਾ Haryana ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ, ਉਹਦੇ ਵਿੱਚ Sahajdhari ਸਿੱਖਾਂ ਨੂੰ ਡੈਫੀਨੇਸ਼ਨ ਦੇ ਵਿੱਚ ਤਾਂ ਰੱਖਿਆ ਗਿਆ, ਬਟ ਉਹਨਾਂ ਨੂੰ VOTING right ਨਹੀਂ ਦਿੱਤਾ ਗਿਆ।